ਜਾਂਦਾ, ਉਹ ਫੇਫੜਿਆਂ ਨੂੰ ਹਿੱਲਣ ਨੂੰ ਜਗ੍ਹਾ ਨਹੀਂ ਮਿਲਦੀ। ਇਹਨਾਂ ਨੇ ਐਂ ਸਾਹ ਐਂ ਕਰਨਾ ਹੁੰਦਾ, ਠੀਕ ਆ? ਉਹ ਜਦ ਜਗ੍ਹਾ ਹੀ ਨਹੀਂ ਮਿਲਣੀ ਹਿੱਲਣ ਨੂੰ, ਫਿਰ ਉਹ ਤੁਹਾਨੂੰ ਸਾਹ ਹੀ ਚੜ੍ਹਨਾ। ਫੇਫੜੇ ਐਂ ਚੱਲਣੇ ਚਾਹੀਦੇ ਆ। ਹਾਂ, ਤਾਂ ਨਾ ਸਰੀਰ ਤੋਂ ਫੈਟ ਅੰਦਰੋਂ ਜਿਹੜੀ ਘਟਣੀ, ਉਹ ਨਾ ਫਿਰ ਆਪੇ ਹੀ ਸਾਹ ਸੌਖਾ ਹੁੰਦਾ ਬੰਦੇ ਨੂੰ। ਤੇ ਆਪਾਂ ਖਾ ਪੀ ਕੇ ਸਮੋਸੇ, ਬਰਗਰ, ਪੀਜ਼ੇ, ਫੇਰ ਸਾਹ ਕਿੱਥੋਂ ਆਉਣਾ?
ਚਿਕਨ ਪਕੌੜਾ।
ਹੈਂ, ਚਿਕਨ ਪਕੌੜਾ, ਸਾਹ ਸੂਹ ਕਿੱਥੇ ਫਿਰ? ਇਹ ਤਾਂ ਸਾਹ ਐਂ ਹੁੰਦਾ ਵੀ। ਚਲੋ, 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 ਚਲੋ। ਕਰ ਦਿਓ, ਆਪਾਂ ਵੀ ਇੰਸਟਾਗ੍ਰਾਮ ਤੇ ਕਰ ਦੇਣਾ ਪੂਰਾ ਸੈੱਟ ਕੰਮ। ਲੱਗਣ ਲੱਗ ਜਾਣੇ ਆ। ਉਦੋਂ ਆਪਾਂ ਲਾ ਲਏ, ਸਰੀਰ ਟਾਈਟ ਹੋਏ ਨੇ, ਅੱਜ ਫੇਰ ਲਾਓ, ਬਸ ਫੇਰ ਨਹੀਂ ਕੁਛ ਸਰੀਰ ਤੇ ਪ੍ਰੈਸ਼ਰ ਆਉਣਾ, ਸਰੀਰ ਰਿਲੈਕਸ ਹੋਣ ਲੱਗ ਜਾਂਦਾ ਫਿਰ। ਜਦ ਮਿਹਨਤ ਨਹੀਂ ਕਰਦੇ, ਇੱਕ ਵਾਰ ਟਾਈਟ ਹੁੰਦਾ, ਟਾਈਟ ਤੋਂ ਬਾਅਦ ਫਿਰ ਜਦ ਮਿਹਨਤ ਆਪਾਂ ਕਰੀ ਜਾਂਦੇ, ਫੇਰ ਰਿਲੈਕਸ ਹੁੰਦਾ ਸਰੀਰ। ਜੇ ਤੁਸੀਂ ਮਿਹਨਤ ਛੱਡਤੀ 4-5 ਦਿਨ, ਫੇਰ ਮਿਹਨਤ ਕਰੋਗੇ, ਉਹਨੇ ਫੇਰ ਟਾਈਟ ਹੋਣਾ, ਸਮਝ ਗਿਆ? ਜਦੋਂ ਕਿ ਸਰੀਰ ਰਿਲੈਕਸ ਹੋ ਗਿਆ, ਚਾਹੇ ਡੇਲੀ ਮਿਹਨਤ ਲਾਈ ਜਾਓ, ਫੇਰ ਕੋਈ ਫਰਕ ਨਹੀਂ ਹੈਗਾ, ਹਨਾ? ਚਲੋ, 20 ਡੰਡ ਲਾਉਣੇ ਆ। 20, 20 ਕੁਛ ਵੀ ਨਹੀਂ, 20 ਤਾਂ ਯਾਰ, ਹੈਂ? 20 ਡੰਡ ਉੱਥੇ ਦਮ ਲੈ ਲਓ ਤੁਸੀਂ, ਹੁਣ ਤੁਸੀਂ ਲੰਬਾ ਲੰਬਾ, ਲੰਬੇ ਲੰਬੇ ਦਮ ਲੈ ਲਓ, ਸਾਹ ਲੰਬੇ ਲੰਬੇ। ਕੁਛ ਵੀ ਨਹੀਂ, 20 ਡੰਡ ਕੀ ਹੁੰਦਾ ਯਾਰ? ਹਾਂ। ਹੋਰ ਜੀ, ਬਹੁਤ ਵਧੀਆ। ਹਾਂ, ਵਧੀਆ, ਦੋ ਦਿਨ ਹੋਰ ਖੇਡਿਆ ਕਰ। ਆਹ ਦੇਖ ਫੋਟੋ ਕਿੰਨੀ ਵਧੀਆ ਆ। ਇਹਦੇ ਕੈਮਰੇ ਪਰ ਨਹੀਂ। ਗੋਡੇ ਸਰ ਲਾਓ, ਲਾਓ, ਕਾਕੇ ਲਾਓ ਫਿਰ। ਹਾਂ, ਝੂਟਾ ਨਹੀਂ ਮਾਰਨਾ ਕਿਸੇ ਨੇ ਵੀ। ਹੌਲੀ ਹੌਲੀ ਜਾਣਾ ਥੱਲੇ ਨੂੰ, ਹੌਲੀ ਹੌਲੀ, ਗੋਡੇ ਨਹੀਂ ਮੋੜਨੇ। ਮੈਨੂੰ ਮਿਹਨਤ ਸਾਡੀ ਨੂੰ ਕਿੰਨੇ ਸਾਲ ਹੋ ਗਏ? ਲੈ। ਰਾਵਾਂ ਸਿਰ ਲੱਗ ਜਾਂਦਾ। ਉੱਠ ਖੜ੍ਹ ਓਏ। ਚੱਲ ਲੱਤਾਂ ਖੋਲ੍ਹ ਕੇ। ਹਾਂ, ਆਹ ਲੱਤਾਂ ਜਿੰਨੀਆਂ ਖੁੱਲ੍ਹਦੀਆਂ ਨੇ ਖੋਲ੍ਹੋ, ਖੋਲ੍ਹੋ ਪਹਿਲਾਂ ਲੱਤਾਂ, ਖੋਲ੍ਹੋ ਜਿੰਨੀਆਂ ਖੁੱਲ੍ਹਦੀਆਂ ਨੇ। ਚੱਲ ਫਿਰ ਆ ਕਰਾ ਕੁੱਲੇ ਵਾਲੀ, ਪੂਰਾ ਇਹ ਤੇ ਜ਼ੋਰ ਪਵੇ ਕੁੱਲੇ ਤੇ। ਚੱਲ ਦੂਜੀ ਸਾਈਡ। ਹੌਲੀ ਖਿੱਚੀ ਜਾਂਦਾ ਪੁੱਤ, ਮਸਲ ਬਹੁਤ ਡੇਂਜਰ ਮਸਲ ਨੇ ਇਹ। ਇਹਨੂੰ ਹੌਲੀ ਹੌਲੀ ਸਟ੍ਰੈਚ ਕਰੀਦਾ ਹੁੰਦਾ, ਜਿੰਨਾ ਸਲੋ ਹੋ ਸਕੇ। ਇਹ ਆਹ ਮਸਲ ਤੇ ਆਹ ਮਸਲ ਬਹੁਤ ਡੇਂਜਰਸ ਮਸਲ ਨੇ ਦੋਨੇ ਹੀ। ਹਾਂ, ਚੱਲ ਕਰਾਂ ਹੁਣ ਹੱਥ ਆਹ ਲਾਉਣੀ ਪਹਿਲਾਂ, ਨਹੀਂ, ਪਹਿਲਾਂ ਆਹ ਲਾਉਣੀ ਆ। ਇੱਧਰ ਹੱਥ, ਇੱਧਰ, ਇੱਧਰ ਹੱਥ, ਇੱਧਰ, ਇੱਧਰ ਹੱਥ। ਚੱਲ, ਦੋਨੇ ਹੱਥ ਲੱਗ ਜਾਣੇ ਆ, ਦੋਨੇ ਹੱਥ ਲੱਗ ਜਾਣੇ ਆ। ਨਹੀਂ, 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 ਦੇਖ ਪੁੱਤ, ਦੋਨੇ ਹੱਥ ਲੱਗ ਜਾਣੇ ਆ, ਇੱਧਰ ਦੋਨੇ ਇੱਧਰ। ਚੱਲ। ਆ ਜਾ ਬੱਚਿਆ।
ਰੀਲ ਬਣਦੇ ਨਾ, ਇਹੀ ਤੁਹਾਡੇ, ਆਹੀ ਤੁਹਾਡੇ ਚ ਉਹ ਆ ਵੀ ਤੁਸੀਂ ਛੇਤੀ 20 ਕਿਹਾ, 20 ਲਾ। ਹਫ਼ਤਾ 20 ਲੱਗ ਗਏ, 30 ਲੱਗ ਗਏ, ਫਿਰ 24 ਦਾ ਸੈੱਟ ਹੋ ਗਿਆ, 50 ਦਾ ਸੈੱਟ ਹੋ ਗਿਆ, ਤਾਂ ਹੀ ਪਾਊ। ਪਹਿਲੇ ਦਿਨ ਦਾ ਨਹੀਂ ਆਉਣਾ, ਉਹ ਭੈਣ ਦੋ ਤਾਂ ਦਿਨ ਹੋਏ ਨੇ ਉਹਨੂੰ ਆਉਂਦੇ ਨੂੰ।
ਕਿੱਥੇ ਪੜ੍ਹਦਾ ਵੀਰੇ ਤਨਵੀਰ ਹੁਣ?
ਇਹ ਤਾਂ ਨਸੂਰੀ ਪੜਦਾ।
ਰਸੋਈ ਸਰਕਾਰੀ ਆ?
ਹਾਂ।
ਚੱਲ ਵਧੀਆ।
ਉਹ ਹੋਰ ਯਾਰ, ਉੱਥੇ ਭੈਣ ਚੋ ਉਹਨੇ।
ਮਾਰਦਾ ਡਾਂਡਾਂ ਦਾ ਗੱਲ ਆ ਕੋਈ ਯਾਰ, ਇਹ ਕੋਈ ਵੀ ਗੱਲ ਨਹੀਂ ਹੈਗੀ।
ਹਲੋ ਚੱਲੂ।
ਹਾਂ ਕਹਾ ਚਾਮਲ ਚਾਮਲ ਮਾਰਦਾ ਚਾਮਲ ਚਾਮਲ ਸਰੀਰ ਦਾ ਕਹੇ ਪੂਰੇ ਜੋਸ਼ ਨਾਲ ਡੰਡ। ਦੇਖਿਓ ਸਹੀ ਵੀ ਗੱਲ ਕੀ ਬਣਦੀ ਆ ਯਾਰ। ਹੈਂ, ਇਹ ਕਿਹੜਾ ਕੌਡੀ ਕਿਸੇ ਨੇ ਬੈਕ ਕਰਾਈ ਆ? ਜਿਹੜਾ ਮਿਹਨਤ ਕਰਦਾ ਉਹਦੀ ਕੌਡੀ ਆ ਪੁੱਤ। ਜਿਹੜਾ ਬੰਦਾ ਮਿਹਨਤ ਕਰਦਾ ਕੌਡੀ ਉਹਦੀ ਆ। ਇਹ ਨਹੀਂ ਹੈਗਾ ਵੀ ਕੋਈ ਕਿਸੇ ਨੇ ਬੈਕ ਕਰਾ ਲਈ ਕੌਡੀ ਇਹ ਜਾਂ ਕਿਸੇ ਦੇ ਨਾਂ ਆ। ਜਿਹੜਾ ਬੰਦਾ ਗਰਾਊਂਡ 'ਚ ਮਿਹਨਤ ਕਰਦਾ kabaddi ਉਹਦੀ, ਗੇਮ ਉਹਦੇ ਹੱਥ 'ਚ, ਠੀਕ ਆ? ਦਬਿਓ ਨਾ, ਦਬਣਾ ਨਹੀਂ, ਦਬਣਾ ਨਹੀਂ, ਪੂਰੇ ਜੋਸ਼ ਨਾਲ, ਦਬਣ ਵਾਲੀ ਗੱਲ ਨਹੀਂ ਰੱਖਣੀ। 1-1.5 ਘੰਟਾ ਮਿਹਨਤ ਲਾਉਂਦੇ ਆ ਪੁੱਤ, 1-1.5 ਘੰਟਾ, 1.5 ਘੰਟਾ ਵੀ ਠੋਕ ਦੋ ਪੂਰੀ, ਕੁਛ ਨਹੀਂ ਹੁੰਦਾ। ਦਮ ਲੈ ਕੇ ਲਾ ਲਓ, ਕੋਈ ਨਹੀਂ, ਲਾਓ ਪਰ ਜ਼ਰੂਰ ਪੂਰੇ। ਹੋ ਗਏ ਜਿਹਦੇ ਹੋ ਗਏ ਠੀਕ ਆ, ਜੇ ਨਹੀਂ ਹੋਏ ਲਾ ਲਾ। ਚੋਲੂ ਹੋ ਗਏ ਤੇਰੇ? ਆ ਜਾ, ਆ ਜਾ, ਆ ਜਾ ਕਰ, ਆ ਜਾਓ ਮੈਦਾਨ ਚ ਆ ਜਾਓ, ਪੂਰੇ ਕਰਕੇ ਜਾਣਾ ਹੈ। ਫੇਰ ਲਾ ਲੈਣਾ 20 ਦਾ 25 25, ਤੁਸੀਂ 25 ਹੱਟ ਲਾਉਣਾ ਪੁੱਤ ਚ, 25 ਲਾਉਣਾ ਹੱਟ, ਮੇਰੇ ਤੋਂ ਗਲਤੀ ਹੋ ਗਈ, 25 ਲਾਉਣਾ ਪੁੱਤ। ਉਹਨਾਂ ਦੇ ਵੱਧ ਹੋਏ ਭਲਵਾਨ ਵੀ, ਇੱਕ ਤੁਹਾਡੇ ਨਾਲ ਇੱਕ ਸੱਟ ਮੂਹਰੇ ਨੇ ਉਹ। ਹੋ ਗਏ ਤੁਹਾਡੇ? ਹੋ ਗਏ ਬਦਲੇ? ਚਲੋ ਚਲੋ, ਤੇਰੇ ਹੋ ਗਏ? ਚਲੋ ਤੁਰ ਕੇ ਹੌਲੀ ਹੌਲੀ ਲੰਬੇ ਲੰਬੇ ਸਾਹ ਲੈ ਜਾਇਆ ਕਰੋ, ਫਿਰ ਤਾਂ ਹੀ ਸਰੀਰ ਰਿਲੈਕਸ ਹੋਣਾ। ਹਾਂ, ਫਟਵਾ ਨੌ ਲੈ ਕੇ ਭੈਣ ਦੇ ਥੱਲੇ ਹੱਟੀ ਦੇ ਕੰਮ ਕਰਨਾ ਪੈ ਗਏ ਨੌ ਮਾਰੇ ਡੰਡ ਦਾ। ਮਿਹਨਤ ਦੇ ਵਿੱਚ ਹਾਸਾ ਮਜ਼ਾਕ ਕੋਈ ਨਹੀਂ, ਮਿਹਨਤ ਲੱਗਦੀ ਜੋਸ਼ ਨਾਲ ਪੁੱਤ, ਜੋਸ਼ ਨਾਲ, ਗੁੱਸੇ ਨਹੀਂ ਮਿਹਨਤ ਲੱਗਦੀ ਜਿਹੜੀ ਘੰਟਾ ਡੇਢ ਘੰਟਾ ਲਾਉਣੀ ਗੁੱਸੇ ਨਾਲ, ਪੂਰਾ ਜੋਸ਼ ਨਾਲ। ਹਾਂ ਹੈਂ, ਕਰੰਟ ਸਭ ਭੰਨ ਤੂੰ ਬਾਹਰ ਗਿਆ ਯਾਰ, ਤੂੰ ਕੱਢਦਾ ਆਪਾਂ ਨੇ ਕਰੰਟ ਪੂਰਾ ਐਂ ਕਰਦਾ ਸਰੀਰ ਦਾ ਸਰੀਰ ਦਾ ਉਹ ਤਾਂ ਮੈਨੂੰ ਗੱਲ ਕਰਦਾ ਨਹੀਂ ਹੁਣ ਆਪਣੇ ਦਾ ਕੀ ਹੁੰਦਾ ਟਾਇਟ ਹੁੰਦਾ ਨਾ, ਉੱਥੇ ਜਾ ਕੇ।
ਮਹੀਨਾ ਮਹੀਨਾ ਵੀ ਰੈਸਟ ਕਰੀ ਆ। ਚੱਕਰ ਦਾ ਯਾਰ ਉਹ ਆ।
ਹਫ਼ਤਾ ਮੈਂ ਜਮੀ ਨਹੀਂ ਹਿੱਲਿਆ ਹੁੱਲਿਆ, ਹੇਠਾਂ ਉਰੇ ਕੱਪੜਾ ਰੱਖ ਕੇ ਸੌਂਦਾ ਹੁੰਦਾ ਸੀ।
ਬਾਹਲਾ ਭੈੜਾ ਬਿਮਾਰੀ ਆ ਭੈਣ ਚੋਦ ਦੀ ਇਹ ਤਾਂ।
ਨਹਾਉਂਦੇ ਆ ਦੇਖੋ, ਮੋਟਰ ਦੇਖੋ।